ਹਾਂਜੀ ਅੱਜ ਇਸ ਵੇਲੇ ਅਸੀਂ ਲੁਧਿਆਣਾ ਜ਼ਿਲ੍ਹੇ ਦੇ ਭੁੰਦੜੀ ਪਿੰਡ ਸਿਧੂ ਅੰਬੇਡ ਦੇ ਨੇੜੇ ਉੱਥੇ ਖੜੇ ਆਂ ਬੁੱਢੇ ਦਰਿਆ ਤੇ ਇਹ ਬੁੱਢਾ ਦਰਿਆ ਪਿੱਛੋਂ ਹੁੰਦਾ ਉਹਦੇ ਕੰਡੇ ਦੇ ਉੱਤੇ ਆਪਾਂ ਬੈਠੇ ਸੀਗੇ ਮੈਂ ਅੱਜ ਇਸ ਕਰਕੇ ਆਇਆ ਕਿ ਇਹ ਸਰਦਾਰ ਅਦੀਤ ਸਿੰਘ ਚਾਹ ਲੋਣੀ ਇਹ ਇੰਗਲੈਂਡ ਦੇ ਨਿਵਾਸੀ ਨੇ ਉੱਥੇ ਸਰਜਨ ਨੇ ਇਹ ਪਦਵਾਸ ਸਮੇਤ ਉੱਥੇ ਰਹਿੰਦੇ ਆ ਤੇ ਇਹਨਾਂ ਦੇ ਭਰਾਵਾਂ ਦਾ ਮਤਲਬ ਜਿਹੜਾ ਇਹਨਾਂ ਦੇ ਇੱਕ ਭਰਾ ਨੇ ਘਰ ਵਿੱਚ ਹੀ ਜਿਹੜੀ ਇਹਨਾਂ ਦੀ 17 ਏਕੜ ਜ਼ਮੀਨ ਜਿਹੜੀ ਉਹ ਦਬਲੀ ਸੀਗੀ ਇਹ 8 ਮਹੀਨੇ ਤੋਂ ਆਏ ਸੀਗੇ ਇਹਨਾਂ ਨੇ ਪਹਿਲਾਂ ਕੋਸ਼ਿਸ਼ ਕੀਤੀ ਜਦੋਂ ਨਹੀਂ ਗੱਲ ਬਣੀ ਤਾਂ ਫਿਰ ਮੇਰੇ ਕੋ ਆਏ ਤੇ ਮੈਂ ਪੂਰੀ ਕੋਸ਼ਿਸ਼ ਕਰਕੇ ਇਹ ਜ਼ਮੀਨ ਇਹਨਾਂ ਨੂੰ ਛਡਾ ਕੇ ਦਿੱਤੀ ਆ ਤੇ ਮੈਂ ਉਹ ਜ਼ਮੀਨ ਦੇਖਣ ਆਇਆ ਸੀਗਾ ਕਿ ਕਿਹੜੀ ਜ਼ਮੀਨ ਆ ਜਿਹੜੀ ਮਤਲਬ ਛੁੱਟ ਗਈ ਆ ਉਹ ਤੇ ਮੈਂ ਇੱਥੇ ਕਹਿਣਾ ਚਾਹੁੰਦਾ ਐਨੜਾਈ ਪ੍ਰਵਾਸੀਆਂ ਨੂੰ ساری ਦੁਨੀਆ ਦੇ ਐਨੜਾਈ ਪ੍ਰਵਾਸੀਆਂ ਨੂੰ ਕਿ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਹੁੰਦਿਆਂ ਅਸੀਂ ਕਿਸੇ ਵੀ ਐਨੜਾਈ ਦੀ ਜ਼ਮੀਨ ਜਾਇਦਾਦ ਤੇ ਕੁੱਠੀ ਤੇ ਕਬਜ਼ਾ ਨਹੀਂ ਹੁੰਦਾਂਗੇ ਜੇ ਕਿਸੇ ਦੇ ਇਦਾਂ ਹੁੰਦਾ ਉਹ ਸਾਨੂੰ ਆ ਕੇ ਦੱਸਣ ਮੈਨੂੰ ਦੱਸਣ ਮੈਂ ਪਿਛਲੇ 3 ਸਾਲ ਦਾ ਸੀਐਮ ਸਾਹਿਬ ਨੇ ਮੇਰੀ ਡਿਊਟੀ ਲਈ ਆ ਮੈਂ ਐਨੜਾਈਆਂ ਦੇ ਕਰੀਬ 3200 ਮਾਮਲੇ ਜਿਹੜੇ ਉਹ ਹੱਲ ਕੀਤੇ ਆ ਮੇਰੇ ਹੁੰਦਿਆ ਮਤਲਬ ਜੇ ਕੋਈ ਬੰਦਾ ਜ਼ਮੀਨ ਜਾਇਦਾਦ ਦੱਬ ਜੇ ਤੋਂ ਸਮਝੋ ਕਿ ਮੇਰੀ ਕਮਜ਼ੋਰੀ ਆ ਮੈਨੂੰ ਮੁਖਵੰਤੀ ਸਾਹਿਬ ਨੇ ਕਿਹਾ ਕਿ ਇਹ ਤੇਰੀ ਡਿਊਟੀ ਆ ਕਿ ਤੂੰ ਇਹ ਰਾਖੀ ਕਰਦੀ ਆ ਸੋ ਸਾਰੇ ਹੀ ਦੁਨੀਆ ਦੇ ਐਨਆਈ ਭਰਾਵਾਂ ਨੂੰ ਮੈਂ ਕਹਿਣਾ ਚਾਹੁੰਦਾ ਵੀ ਘਬਰਾਓ ਨਾ ਤੁਹਾਡਾ ਪੰਜਾਬ ਆ ਤੁਹਾਡੀਆਂ ਜਾਇਦਾਦਾਂ ਸੁਰੱਖਤ ਨੇ ਬਹੁਤ سارے ਮਾਮਲੇ ਕੋਰਟਾਂ ਚ ਚੱਲਦੇ ਆ ਕਈ ਮਾਮਲੇ ਆ ਸਾਡੇ ਕੋਲ ਜਾਇਦਾਦਾਂ ਦੇ ਜਿਹੜੇ ਕੋਰਟਾਂ ਚ ਚੱਲਦੇ ਆ ਪਰ ਜਿਹੜੇ ਕੋਰਟ ਦੀ ਚੱਲਦੇ ਜਦੋਂ ਸਾਡੇ ਕੋ ਕੋਈ ਆਉਂਦੇ ਆ ਤਾਂ ਅਸੀਂ ਉਸੇ ਲਈ ਉਹਨਾਂ ਦਾ ਮਾਮਲਾ ਜਿਹੜਾ ਹੱਲ ਕਰ ਦਿੰਦੇ ਆ ਸੋ ਮੇਰੇ ਮਨ ਨੂੰ ਖੁਸ਼ੀ ਹੈ ਕਿ ਵਿਚਾਰੇ ਬੜੇ ਪਰੇਸ਼ਾਨ ਸੀਗੇ ਇੱਥੇ ਜਿੱਥੇ ਆਪਾਂ ਖੜੇ ਆ ਲਗਭਗ 50 ਲੱਖ ਨੂੰ ਕਿਲਾ 17 ਏਕੜ ਜ਼ਮੀਨ ਤੋਂ ਹਿਸਾਬ ਲਾ ਲੋ ਕਿੰਨੀ ਕਿਸਾਨ ਦੀ ਜੱਟ ਦੀ ਹੁੰਦੀ ਹੈ ਸੋ ਇਹਨਾਂ ਦਾ ਅਜੇ ਇੱਕ 파ਟ ਹੋ ਗਿਆ ਇੱਕ 파ਟ ਬਾਕੀ ਆ ਵੀ ਜਿਹੜਾ ਇਹਨਾਂ ਦਾ ਜੱਦੀ ਘਰ ਉਹ ਘਰ ਇਹਨਾਂ ਨੇ ਬੜੀ ਮਿਹਨਤ ਨਾਲ ਬਣਾਇਆ ਸੀ ਇੰਗਲੈਂਡ ਇੰਗਲੈਂਡ ਦੇ ਵਿੱਚ ਕਮਾਈ ਕਰਕੇ ਅਜੇ ਉਹਨਾਂ ਨੇ ਉਹ ਘਰ ਵੀ ਛੱਡਿਆ ਮੇਰੀ ਉਹਨੂੰ ਉਹਨੂੰ ਬੇਨਤੀ ਆ ਕਿ ਘਰ ਛੱਡ ਦੇ ਦੇ ਤਾਂ ਫਿਰ ਘਰ ਦੇ ਮਾਮਲੇ ਚ ਵੀ ਅਸੀਂ ਕਾਨੂੰਨੀ ਕਾਰਵਾਈ ਕਰਕੇ ਤੇ ਉਹਨਾਂ ਦਾ ਘਰ ਜਿਹੜਾ ਇਹਨਾਂ ਦਾ ਛੜਾ ਕੇ ਇਹਨਾਂ ਨੂੰ ਦੇਵਾਂਗੇ ਵਿਚਾਰੇ 8 ਮਹੀਨਿਆਂ ਤੋਂ ਆਪਣੇ ਘਰ ਨਹੀਂ ਗਏ ਇਹਨਾਂ ਨੂੰ ਘਰ ਨਹੀਂ ਵੜਨ ਦੇ। ਉਹਦੇ ਆਪਣੇ ਭਤੀਜੇ ਕੋ ਰਹਿੰਦੇ ਆ। ਇਹ ਸ਼ਾਇਦ ਆਪਣੇ ਰਿਸ਼ਤੇਦਾਰਾਂ ਦੇ ਘਰ ਤੇ ਰਹਿੰਦੇ ਆ ਲੁਧਿਆਣੇ। ਸੋ ਮੇਰੀ ਤੇ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਆ ਉਹ ਪਤਾਓ ਆਪਣਾ ਖੂਨ ਚਿੱਟਾ ਨਾ ਕਰੋ। ਸਾਰੇ ਹੀ ਕੇਸ ਜਿੰਨੇ ਕੇਸ ਆਉਂਦੇ ਆ ਐਨਡੀਆਈ ਪਧਾਵਾਂਦੇ ਉਹ ਇਹ ਆਉਂਦੇ ਆ ਕਿ ਸਾਡੀਆਂ ਜ਼ਮੀਨ ਜਾਇਦਾਦਾਂ ਤੇ ਕੋਈ ਦਿੱਲੀ ਵਾਲਾ ਕੋਈ ਯੂਪੀ ਵਾਲਾ ਕੋਈ ਬਿਹਾਰ ਵਾਲਾ ਹਿਦਿਆਣੇ ਵਾਲਾ ਕਬਜ਼ਾ ਨਹੀਂ ਕਰਿਆ ਸਾਡੇ ਆਪਣੇ ਨੇ ਕੀਤਾ ਆਪਣੇ ਭੈਣ ਭਦਵਾ ਨੇ ਕੀਤਾ ਸੋ ਸਾਡਾ ਜਿਹੜਾ ਇਹ ਰਵਈਆ ਬਣ ਗਿਆ ਪੈਸੇ ਦੀ ਧੋੜ ਦੇ ਪਿੱਛੇ ਆਪਾਂ ਆਪਣੇ ਰਿਸ਼ਤੇ ਜਿਹੜੇ ਬਦਬਾਦ ਕਰਦੇ ਮੇਰੀ ਬੇਨਤੀ ਹੈ ਤੁਹਾਨੂੰ ਕਿ ਯਾਰ ਇਦਾਂ ਨਾ ਕਰੋ ਬਾਹਲੇ ਦੇਸ਼ਾਂ 'ਚ ਗਏ ਐਨ ਆਰ ਆਈ ਭਰਾ ਕੋਈ ਉੱਥੇ ਕੋਈ ਰੁੱਖਾਂ ਨੂੰ ਪੈਸੇ ਨਹੀਂ ਲੱਗੇ ਬੜੀ ਵਿਚਾਰਿਆਂ ਨੂੰ ਮਿਹਨਤ ਕਰਨੀ ਪੈਂਦੀ ਆ ਉੱਥੇ ਮੈਂ ਖੁਦ ਰਿਆ ਅਮਰੀਕਾ ਦੇ ਵਿੱਚ 15-15 ਘੰਟੇ 12-12 ਘੰਟੇ ਕੰਮ ਕਰਨਾ ਪੈਂਦਾ। ਸੋ ਇਹਨਾਂ ਦੀਆਂ ਜ਼ਾਇਦਤਾਂ 'ਤੇ ਅੱਖਾਂ ਰੱਖਣ ਦੀ ਬਜਾਏ ਆਪਣੀ ਮਿਹਨਤ ਕਰੋ, ਆਪਣੀ ਮਿਹਨਤ ਕਰਕੇ ਆਪਣੇ ਘਰ ਦਾ ਨੁਸਾਹੋ। ਸੋ ਇਹ ਜਿਹੜਾ ਸਮਾਜ ਦੇ ਵਿੱਚ ਨਵਾਂ ਟਰੈਂਡ ਜਿਹੜੇ ਸਾਡੇ ਕੋਲ ਕੇਸ ਆਦੇ ਹੁਣ ਸਾਨੂੰ ਪਤਾ ਲੱਗਾ ਕਿ ਡੀਪਲੀ ਸਾਡੇ ਰਿਸ਼ਤੇ ਜਿਹੜੇ ਕਿੰਨੇ ਟੁੱਟ ਗਏ ਆਪੋ ਚ ਜ਼ਾਇਦਤਾਂ ਕਰਕੇ ਅਮੀਰ ਬਣਦੀ ਦੌੜ ਦੇ। ਸੋ ਮੈਂ ਇਹਨਾਂ ਨੂੰ ਇਹੀ ਕਹਿਣ ਆਇਆ ਸੀਗਾ ਕਿ ਤੁਸੀਂ ਨਿਸ਼ੰਤ ਹੋ ਤਾਂ ਤੁਹਾਡਾ ਘਰ ਵੀ ਦੌੜਨੇ। ਬਾਕੀ ਵੀ ਸਾਰੇ ਇਹਨਾਂ ਦਾ ਹੀ ਨੂੰ ਬੇਨਤੀ ਹੈ ਕਿ ਪੰਜਾਬ ਤੁਹਾਡਾ ਪੰਜਾਬ ਦੇ ਵਿੱਚ ਤੁਹਾਡੀ ਕਿਸੇ ਪ੍ਰਾਪਰਟੀ ਤੇ ਮੇਰੇ ਹੁੰਦਾ ਕਬਜ਼ਾ ਨਹੀਂ ਹੁੰਦਾ ਤੁਸੀਂ ਆਓ ਕਿਸੇ ਦਾ ਵੀ ਕਬਜ਼ਾ ਜਿ ਕਿਸੇ ਨੇ ਕੋਈ ਕੀਤਾ ਕੋਠੀ ਤੇ ਬੜੀਆਂ ਬੜੀਆਂ ਮਹਿੰਗੀਆਂ ਕੋਠੀਆਂ ਮੈਂ ਬਹੁਤ ਛੜਾਈਆਂ ਲੋਕਾਂ ਦੀਆਂ ਮੈਂ ਸਭ ਨੂੰ ਬੇਨਤੀ ਕਰਦਾ ਦੋ ਬੇਨਤੀਆਂ ਕਰਦਾ ਕਿ ਦੂਜੀ ਬੇਨਤੀ ਕਰਦਾ ਕਿ ਆਪਣੇ ਧੀਆਂ ਪੁੱਤਾਂ ਨੂੰ ਪੜਾਓ ਧੀਆਂ ਪੁੱਤਾਂ ਨੂੰ ਪੜਾ ਕੇ ਚੰਗੀ ਸਿੱਖਿਆ ਦੇ ਕੇ ਬਾਹਰਲੇ ਦੇਸ਼ਾਂ 'ਚ ਭੇਜੋ ਜੇ ਕਿਸੇ ਨੇ ਜਾਣਾ ਤੇ ਉਹ ਨੌਕਰੀ ਕਰਨ ਜਾਵੇ ਉਹ ਪੜਨ ਜਾਵੇ ਕੋਈ ਗੱਲ ਨਹੀਂ ਪਰ ਗੈਰ ਕਾਨੂੰਨੀ ਤੌਰ ਤੇ ਜਿਹੜੀ ਮਨੁੱਖੀ ਤਸਕਰੀ ਹੋਦੀ ਹੈ ਏਜੰਟਾਂ ਲੋ ਇਮੀਗ੍ਰੇਸ਼ਨ ਫਰਾਡ ਗੁੱਪਾਂ ਤੋਂ ਉਹਨਾਂ ਦੇ ਢਾਏ ਚੜ੍ਹ ਕੇ ਜਿਹੜਾ ਆਪਾਂ ਨੂੰ ਗੈਰ ਕਾਨੂੰਨੀ ਤੌਰ ਤੇ ਬਾਹਰ ਲੈ ਦੇਣਾ ਛੱਜ ਨਹੀਂ ਜਾਣਾ ਚਾਹੀਦਾ ਇਹ ਮੇਰੀ ਬੇਨਤੀ ਹੈ ਇਹ ਐਨਆਈ ਵੀਰ ਖੜੇ ਆ ਕਿੰਨੇ ਸਾਡੇ ਕੋ ਅਮਰੀਕਾ ਦੇ ਇੰਗਲੈਂਡ ਦੇ ਇਹਨਾਂ ਨੂੰ ਸਭ ਨੂੰ ਬੇਨਤੀ ਆ ਕਿ ਆਪਣੇ ਰਿਸ਼ਤੇਦਾਰਾਂ ਨੂੰ ਸੁਭਜਾਓ ਜਾਓ ਜੇ ਤੁਸੀਂ ਜਾਣਾ ਸਾਡੀ ਦੁਨੀਆ ਦੇ ਦਰਵਾਜ਼ੇ ਖੁੱਲੇ ਆ ਚੰਗੀ ਲਾਇਕਤ ਲੈ ਕੇ ਜਾਓ ਪੜ੍ਹਾਈ ਲੈ ਕੇ ਜਾਓ ਵਧੀਆ ਢੰਗ ਨਾਲ ਜਾਓ ਪਰ ਇਹ ਜਿਹੜੇ ਡੋਂਕੀ ਦੇ ਨਾਲ ਦੂਜੇ ਤੀਜੇ ਜਾਣਾ ਇਹ ਬੜਾ ਖਤਰਨਾਕ ਹੈ ਸੋ ਸਭ ਇਹਨਾਂ ਦਾ ਯਾਨੀਆਂ ਪ੍ਰਾਪਰਟੀਆਂ ਜਿਹੜੀਆਂ ਪੰਜਾਬ ਦੇ ਵਿੱਚ ਕਿਸੇ ਪ੍ਰਾਪਰਟੀ ਦੇ ਉੱਤੇ ਕਬਜ਼ਾ ਨਹੀਂ ਹੁੰਦਿਆਂਗੇ ਜੀ ਭਾਵੇਂ ਜੋ ਮਰਜ਼ੀ ਬਸ ਇਹ ਮੈਂ ਕਹਿ ਰਿਹਾ ਜੀ ਸਰ ਕੀ ਨਾਮ ਹੈ ਤੁਹਾਡਾ ਤੇ ਕਿਥੋਂ ਦੇ ਰਹਿਣ ਵਾਲੇ ਹੋ ਹਾਂਜੀ ਮੇਰਾ ਨਾਮ ਰਣਜੀਤ ਸਿੰਘ ਚਹਿਲਾ ਮੈਂ ਯੂਕੇ ਦਾ ਰਹਿਣ ਵਾਲਾ ਪਿਛਲੇ ਤਕਰੀਬਨ 1986 ਚ ਮੈਂ ਉਹ ਯੂਕੇ ਚਲਾ ਗਿਆ ਸੀਗਾ ਤੇ 17 ਏਕੜ ਦੀ ਜ਼ਮੀਨ ਦਾ ਤੁਹਾਡਾ ਮਸਲਾ ਸੀਗਾ ਇਹ ਕੀ ਮਸਲਾ ਸੀਗਾ ਤੇ ਕਿਸ ਤਰ੍ਹਾਂ ਇਹ ਹੱਲ ਹੋਇਆ ਅ 17 ਕਿੱਲੇ ਏਕੜ ਦਾ ਜਿਹੜਾ ਮੇਰਾ ਮੈਨੂੰ ਸਾਡੇ ਹਿੱਸੇ ਚ ਆਈ ਸੀਗੀ ਅ ਤੇ ਇਹ ਪਿਛਲੇ 1.5 ਸਾਲ ਤੋਂ ਮੇਰਾ ਭਰਾ ਮੈਨੂੰ ਤੰਗ ਕਰ ਰਿਹਾ ਸੀਗਾ ਉਹ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਤੇ ਉਹਨਾਂ ਨੇ ਕਿਸੇ ਹੋਰ ਨੂੰ ਠੇਕੇ ਤੇ ਦੇ ਦਿੱਤੀ ਬਿਨਾਂ ਮੇਰੀ ਮਰਜ਼ੀ ਤੋਂ ਤੇ ਅੱਗੇ ਪਹਿਲਾਂ 20 ਸਾਲ 21 ਸਾਲ ਅਸੀਂ ਇਕੱਠੇ ਇੱਕ ਠੇਕੇਦਾਰ ਨੂੰ ਦੇ ਦਿੰਦੇ ਸੀ ਕਿ ਆਪ ਦਾ ਉਹ ਠੇਕਾ ਲੈ ਲੈਂਦੇ ਸੀਗੇ ਉਹਨਾਂ ਨੇ ਵੀ ਕਦੇ ਜ਼ਮੀਨ ਨਹੀਂ ਖੇਤੀ ਕੀਤੀ ਉਹ ਵੀ ਠੇਕੇ ਦਿੰਦੇ ਸੀਗੇ ਪਿਛਲੇ 4 ਸਾਲ ਤੋਂ ਹੁਣ ਇੱਥੇ ਕਰੋਨਾ ਦੇ ਬਾਅਦ ਆ ਕੇ ਉਹ ਇੱਥੇ ਰਹਿਣ ਲੱਗ ਗਏ ਸਾਡੀ ਕੋਠੀ ਉੱਤੇ ਜਿਹੜੀ ਜੱਦੀ ਕੋਠੀ ਆ ਤੇ ਉਹਤੇ ਵੀ ਕਬਜ਼ਾ ਕੀਤਾ ਹੋਇਆ ਉਹ ਹੁਣ ਧਾਰੀਵਾਲ ਸਾਹਿਬ ਨੇ ਕਿਹਾ ਕਿ ਅਗਲੇ 2 ਮਹੀਨੇ ਬਾਅਦ ਆਉਂਗਾ ਮੈਂ ਫੇਰ ਵਾਪਸ ਆਵਾਂਗਾ ਤਾਂ ਉਹ ਹੈਲਪ ਕਰਨਗੇ ਤੇ ਉਹ ਛੜਾ ਕੇ ਦੇਣ ਕਿੰਨਾ ਕੁ ਵਧੀਆ ਤੁਹਾਨੂੰ ਲੱਗਿਆ ਟਰੀਟਮੈਂਟ ਵੀ ਤੇ ਤੁਹਾਡੇ ਨਾਲ ਜੋ ਵੀ ਤੁਹਾਡੇ ਮਸਲੇ ਹੱਲ ਹੋਏ ਕਿੰਨੇ ਕੁ ਵਧੀਆ ਕਾਰਗੁਜ਼ਾਰੀ ਲੱਗੀ ਤੁਹਾਨੂੰ ਹਾਂਜੀ ਪਸ ਇਹ ਤਾਂ ਲੱਗਦਾ ਕਿ ਰੱਬ ਦਾ ਰੂਪ ਹੀ ਸੀਗਾ ਜਿਹੜੇ ਮੈਨੂੰ ਜਿਸ ਤਰ੍ਹਾਂ ਇਹਨਾਂ ਨੇ ਟਰੀਟ ਕੀਤਾ ਤੇ ਕਿਸੇ ਨੇ ਮੇਰੀ ਹੈਲਪ ਨਹੀਂ ਕੀਤੀ 4 ਮਹੀਨੇ ਤੱਕ ਤੇ ਜਦੋਂ ਮੈਂ ਇਨਾਂ ਕੋ ਗਿਆ ਤੇ ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਹਰ ਡਿਪਾਰਟਮੈਂਟ ਜਿੱਥੇ ਵੀ ਕਨਸਰਨ ਸੀਗਾ ਇਹਨਾਂ ਨੇ ਆਪਦੀ ਪੂਰਾ ਜੋਰ ਲਗਾ ਕੇ ਉਹਨਾਂ ਦੇ ਤੇ ਐਫਆਰਆਰ ਵੀ ਹੋਈ ਤੇ ਮੇਰੀ ਜ਼ਮੀਨ ਵੀ ਛੜਾ ਕੇ ਦਿੱਤੀ ਤੇ ਇਹਨਾਂ ਦਾ ਤਾਂ ਮੈਂ ਬਹੁਤ ਹੀ ਸ਼ੁਕਰਿਆਨਾ ਕਰਾ ਲਉ ਥੈਂਕ ਯੂ